ਸਪੈਸ਼ਲ ਕਾਟਨ ਦਾ ਮਾਲ ਦਿਖਾਵਾਂਗੇ ਬਾਈ ਜੀ, ਪੂਰੇ ਧਮਾਕੇਦਾਰ ਰੇਟ ਦਿਖਾਵਾਂਗੇ ਤੁਹਾਨੂੰ। ਦਸ ਇਕੱਠੇ ਲੈ ਲੂ ਬਾਈ ਜੀ, ਇਹਦਾ ਤਿੰਨ ਸੌ ਰੁਪਿਆ ਰੇਟ ਹੈ ਕੁੱਲ। ਫੁੱਲ ਜ਼ਿੰਮੇਵਾਰੀ ਆ ਰੇਟ ਦੀ, ਚੈਲੰਜ ਆ ਬਾਈ ਜੀ ਰੇਟ ਦਾ। ਜੇ ਕੋਈ ਰੇਟ ਇਹ ਸੂਟ ਇਕੱਠੇ ਲਊਗਾ, ਢਾਈ ਸੌ ਰੁਪਿਆ ਰੇਟ ਹੈ ਕੁੱਲ ਬਾਈ ਜੀ ਰੇਟ ਦਾ। ਤੀਜੀ ਆਪਣੀ ਆਈਟਮ ਫੇਰ ਫਿਰ ਕਾਟਨ ਦੀ ਆ ਗਈ ਬਾਈ ਜੀ, ਚੈੱਕ ਕਰੋ ਬਾਈ ਜੀ। ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ, ਤੇ ਮੌੜ ਮੰਡੀ ਦੇ ਕੋਲੇ ਪਿੰਡ ਹੈ ਜੀ maiser khana, ਇਹ ਜਿੱਥੇ ਆਪਣੀ Manjinder cloth house ਦਾ ਸ਼ੋਰੂਮ ਆ ਬਾਈ ਜੀ ਕੱਪੜੇ ਦਾ। ਗਰਮੀ ਆ ਗਈ ਵੀਰੇ, ਜਿਹੜੀ ਤੁਹਾਨੂੰ ਅੱਜ ਵੀਡੀਓ ਦਿਖਾ ਰਹੇ ਹਾਂ ਅਸੀਂ, ਸਪੈਸ਼ਲ ਕਾਟਨ ਦਾ ਮਾਲ ਦਿਖਾਵਾਂਗੇ ਬਾਈ ਜੀ, ਪੂਰੇ ਧਮਾਕੇਦਾਰ ਰੇਟ ਦਿਖਾਵਾਂਗੇ ਤੁਹਾਨੂੰ, ਦੱਸਾਂਗੇ ਤੇ ਵਧੀਆ ਤੁਹਾਨੂੰ ਕੁਆਲਿਟੀ ਦਿਖਾਵਾਂਗੇ, ਜਿਹਦੇ ਵਿੱਚ ਕਾਟਨ ਦਾ ਦੁਪੱਟਾ ਬਾਈ। ਕਾਟਨ ਦਾ ਬਹੁਤ ਵਧੀਆ ਮਾਲ ਆ ਗਿਆ ਆਪਣੇ ਕੋਲ, ਚੱਲ ਪਿਆ ਬਾਈ ਕਾਟਨ। ਦੁਕਾਨਦਾਰ ਮੰਗਦੇ ਆ ਬਾਈ ਕਾਟਨ ਦਾ ਮਾਲ, ਮੋਟਾ ਵੀ ਪਿਆ ਆਪਣੇ ਕੋਲੇ ਤੇ ਕਾਟਨ ਵੀ ਬਾਈ ਨਵਾਂ ਚੱਲ ਪਿਆ, ਬਿਲਕੁਲ ਨਵਾਂ ਮਾਲ ਆਇਆ ਬਾਈ ਜੀ। ਬਾਈ ਜੀ ਪੂਰੇ ਗੌਰ ਨਾਲ ਵੀਡੀਓ ਸੁਣੋ, ਪੂਰੀ ਵਧੀਆ ਤੁਹਾਨੂੰ ਰੇਟ ਦੇਵਾਂਗੇ ਬਹੁਤ ਹੀ ਤਕੜੇ। ਦੁਕਾਨਦਾਰਾਂ ਵਾਸਤੇ ਬਾਈ ਜੀ ਖਾਸ ਰਿਆਇਤਾਂ, ਦੁਕਾਨਦਾਰੀ ਵੀ ਸੁਣ ਲੈਣ, ਉਹਨਾਂ ਵਾਸਤੇ ਬਹੁਤ ਹੀ ਜ਼ਿਆਦਾ ਲੈਸ ਲੱਗੂਗਾ। ਕੱਲੀ ਕੱਲੀ ਚੀਜ਼ ਸਮਝਾਵਾਂਗੇ, ਕੱਲਾ ਕੱਲਾ ਤੁਹਾਨੂੰ ਕੱਪੜਾ ਦਿਖਾਵਾਂਗੇ। ਬਹੁਤ ਹੀ ਵਧੀਆ ਕੁਆਲਿਟੀ ਦਾ ਮਾਲ ਹੈ ਬਾਈ ਜੀ, ਪੂਰੀ ਗੌਰ ਨਾਲ ਸੁਣਿਓ ਬਾਈ ਜੀ, ਸਕਿਪ ਨਾ ਕਰਿਓ। ਤੇ ਜੋ ਆਪਣੀ ਜਿਹੜੀ ਲੋਕੇਸ਼ਨ ਹੈ ਬਾਈ ਜੀ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ। ਇਹ ਮੌੜ ਮੰਡੀ ਦੇ ਕੋਲੇ ਪਿੰਡ ਰਹਿੰਦਾ ਜੀ maiser khana, ਜਿੱਥੇ ਆਪਣੀ ਸ਼ੋਰੂਮ ਦਾ ਸ਼ੋਰੂਮ ਹੈ ਜੀ, ਕੱਪੜੇ ਦੀ ਦੁਕਾਨ ਹੈ। ਤੇ ਆਓ ਬਾਈ ਆਪਾਂ ਵੀਡੀਓ ਸਟਾਰਟ ਕਰਦੇ ਹਾਂ ਬਾਈ ਜੀ, ਪੂਰੀ ਗੌਰ ਨਾਲ ਦੇਖਿਓ ਤੇ ਸ਼ੇਅਰ ਸਬਸਕ੍ਰਾਈਬ ਬਣ ਕੇ ਜਰੂਰ ਕਰਿਓ। ਤੇ ਵੈਰਾਈਟੀ ਆਪਣੇ ਕੋਲੇ ਬਹੁਤ ਜ਼ਿਆਦਾ ਵੈਰਾਈਟੀ ਹੈ, ਪੂਰਾ ਵੱਡੀ ਪੱਧਰ ਤੇ ਆਪਣੇ ਕੋਲੇ ਆਇਆ ਮਾਲ ਬਾਈ ਜੀ। ਦੇਖੋ ਓਮ ਦਾ ਮਾਲ ਹੈ ਬਾਈ ਜੀ। ਇੱਕ ਤਾਂ ਬਾਈ ਜੀ ਦੇਸੀ ਹੁੰਦਾ, ਦੇਸੀ ਮਾਲ ਨਹੀਂ, ਓਮ ਦਾ ਮਾਲ ਹੈ। ਮਾਲ ਤੁਹਾਨੂੰ ਖੋਲ ਕੇ ਦਿਖਾਉਣੇ ਆ ਬਾਈ ਜੀ, ਤੁਹਾਨੂੰ ਲੈਂਥ ਦਿਖਾਵਾਂਗੇ, ਤੁਹਾਨੂੰ ਦੁਪੱਟਾ ਦਿਖਾਵਾਂਗੇ, ਤੁਹਾਨੂੰ ਸਾਰਾ ਕੁਝ ਬਾਈ ਜੀ। ਗੌਰ ਨਾਲ ਦੇਖਿਓ, ਗੌਰ ਨਾਲ ਇਹਦਾ ਰੇਟ ਸੁਣਿਓ ਬਾਈ ਜੀ। ਰੇਟ ਸੁਣ ਕੇ ਤੁਸੀਂ ਬਾਈ ਜੀ ਦੰਗ ਰਹਿ ਜਾਓਗੇ ਜਮਾਂ ਵੀ ਇਹੋ ਜਿਹੇ ਰੇਟ, ਬਹੁਤ ਵਧੀਆ ਕੁਆਲਿਟੀ ਤੇ ਬਹੁਤ ਮਿੱਠੇ ਰੇਟ ਆ ਬਾਈ ਜੀ ਇਹਦੇ। ਉਹ ਕੰਮ ਨਹੀਂ ਹੈ, ਪਰ ਇਹਦਾ ਦੁਪੱਟਾ ਦੇਖੋ ਬਾਈ ਜੀ ਕਿੱਡਾ ਸ਼ਾਨਦਾਰ ਹੈ। ਦੇਖੋ ਬਾਈ ਦੁਪੱਟਾ, ਕਾਟਨ ਦਾ ਦੁਪੱਟਾ ਬਾਈ ਜੀ, ਪਿਓਰ ਪੋਲਾ ਰੂੰ ਵਰਗਾ ਦੁਪੱਟਾ ਬਾਈ ਜੀ, ਜਮਾਂ ਕਿਸੇ ਕਿਸਮ ਦਾ ਕੋਈ ਇਹਦੇ 'ਚ ਪ੍ਰੋਬਲਮ ਨਹੀਂ, ਕੋਈ ਲਾਂਭਾ ਨਹੀਂ ਇਹਦਾ। ਆਹ ਦੇਖੋ ਬਾਈ ਜੀ, ਪੋਲਾ ਪਿਆ ਦੁਪੱਟਾ ਕਾਟਨ ਦਾ, ਬਹੁਤ ਹੀ ਸ਼ਾਨਦਾਰ ਦੁਪੱਟਾ, ਦੇਖੋ ਕਿੱਡਾ ਸੋਹਣਾ ਦੁਪੱਟਾ ਹੈ ਬਾਈ ਜੀ। ਗੌਰ ਨਾਲ ਵੀਡੀਓ ਦੇਖੋ ਤੇ ਗੌਰ ਨਾਲ ਬਾਈ ਜੀ ਇਹਦੇ ਰੇਟ ਸੁਣਿਓ। ਰੇਟ ਦੇਖੋ ਕਿੰਨੇ ਤੁਹਾਨੂੰ ਮਿੱਠੇ ਰੇਟ ਲਾਵਾਂਗੇ ਬਾਈ ਜੀ, ਬਹੁਤ ਹੀ ਜ਼ਿਆਦੇ। ਆਹ ਤਾਂ ਬਾਈ ਜੀ ਹੈਗਾ ਦੁਪੱਟਾ ਬਾਈ ਜੀ, ਆਲ ਓਵਰ ਕੱਪੜਾ ਪੰਜ ਮੀਟਰ ਮਿਣ ਕੇ ਦੇਵਾਂਗੇ ਬਾਈ ਜੀ। ਆਹ ਲੈਂਥ ਚੈੱਕ ਕਰ ਲਓ ਬਾਈ ਜੀ, ਲੈਂਥ ਵੀ ਪੂਰੀ ਆ ਬਾਈ ਜੀ। ਦੇਖੋ ਪੰਜ ਮੀਟਰ ਕੱਪੜਾ ਬਾਈ ਜੀ ਆਲ ਓਵਰ, ਤੇ ਕੱਪੜਾ ਕਹਿੰਦਾ ਬਾਈ ਜੀ ਮਖਮਲ ਵਰਗਾ ਕੱਪੜਾ ਬਾਈ ਜੀ, ਪੂਰਾ ਮਲਾਈ ਵਰਗਾ ਕੱਪੜਾ, ਪੋਲਾ ਓਮ ਦਾ ਬ੍ਰਾਂਡ ਆ ਬਾਈ ਜੀ, ਪੂਰਾ ਵਧੀਆ ਕੁਆਲਿਟੀ ਦਾ ਕੱਪੜਾ। ਆਪਾਂ ਗਲਤ ਨਹੀਂ ਕੱਪੜਾ ਦਿੰਦੇ ਤੁਹਾਨੂੰ, ਇੱਕ ਨੰਬਰ ਕੱਪੜਾ ਦੇਵਾਂਗੇ। ਦੇਖੋ ਚੈੱਕ ਕਰੋ ਜਿਹਦੇ ਵਿੱਚ ਪੰਜ ਮੀਟਰ ਕੱਪੜਾ ਬਾਈ ਜੀ ਤੇ ਆਲ ਓਵਰ ਤੇ ਨਾਲ ਬਾਈ ਜੀ ਪਿਓਰ ਕਾਟਨ ਦਾ ਦੁਪੱਟਾ, ਪੂਰਾ ਸ਼ਾਨਦਾਰ ਜਮਾ ਇੱਕ ਨੰਬਰ ਕੁਆਲਿਟੀ ਦਾ ਕੱਪੜਾ। ਆਓ ਬਾਈ ਜੀ, ਦੂਸਰਾ ਆਪਾਂ ਡਿਜ਼ਾਈਨ ਦਿਖਾਉਂਦੇ ਹਾਂ ਤੁਹਾਨੂੰ, ਇੱਕ ਦੋ ਡਿਜ਼ਾਈਨ ਦਿਖਾਵਾਂਗੇ ਬਾਈ ਜੀ, ਸਾਰਾ ਤਾਂ ਨਹੀਂ ਦਿਖਾ ਸਕਦੇ। ਪਰ ਆਪਾਂ ਇੱਕ ਤੁਹਾਨੂੰ ਇੱਕ ਹੋਰ ਵੀ ਗੱਲ ਦੱਸ ਦਈਏ ਬਾਈ ਜੀ, ਆਪਣੇ ਕੋਲੇ ਜਿਹੜਾ ਰੇਟ, ਜਿਹੜਾ ਮਾਲ ਹੈ, ਇਹ ਹੋਲਸੇਲ ਦਾ ਰੇਟ ਹੈ ਆਪਣੇ ਕੋਲੇ ਬਾਈ ਜੀ, ਹੋਲਸੇਲ ਦਾ ਹੀ ਮਾਲ ਹੈ। ਜਿੰਨਾ ਮਰਜ਼ੀ ਲੋੜ ਹੈ ਬਾਈ ਚੱਕ ਲਓ, ਸੌ ਸੂਟ, ਦੋ ਸੌ ਸੂਟ, ਭਾਵੇਂ ਪੰਜ ਸੌ ਸੂਟ ਚੱਕ ਲਓ ਬਾਈ ਜੀ, ਆਪਣੇ ਕੋਲ ਤਿਆਰ ਹੈ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਆਪਾਂ ਦਸ ਵੀਹ ਸੂਟ ਧਰ ਕੇ ਮੇਜ਼ ਤੇ ਆਪਾਂ ਵੇਚਦੇ ਹਾਂ, ਉਹ ਕੰਮ ਆਪਣਾ ਹੈ ਨਹੀਂ ਬਾਈ ਜੀ, ਹੋਲਸੇਲ ਦਾ ਕੰਮ ਹੈ। ਵਧੀਆ ਆਪਣੇ ਕੋਲੇ ਦੁਕਾਨਦਾਰ ਆਉਂਦੇ ਆ ਬਾਈ ਜੀ ਪਿੰਡਾਂ ਦੇ ਵਿੱਚੋਂ ਤੇ ਉਹ ਮਾਲ ਆਪਣੇ ਤੋਂ ਚੱਕਦੇ ਆ ਤੇ ਰੇਟ ਵੀ ਬਾਈ ਜੀ ਆਪਾਂ ਜਮਾ ਪੂਰਾ ਬੜਾ ਵਧੀਆ ਰੇਟ ਲਾਉਣੇ ਆ। ਆਹ ਬਾਈ ਜੀ ਦੂਸਰੀ ਆਈਟਮ ਦੇਖੋ, ਕਾਟਨ ਦੀ ਇਹ ਹੈ। ਦੇਖ ਦੇਖ ਬਾਈ ਜੀ ਤੁਸੀਂ ਹੈਰਾਨ ਰਹਿ ਜਾਓਗੇ, ਇਹੋ ਜਿਹੇ ਰੇਟ 'ਚ ਇਹੋ ਜਿਹਾ ਮਾਲ ਬਾਈ ਜੀ ਨਹੀਂ ਮਿਲਣਾ, ਪੂਰੀ ਫੁੱਲ ਜ਼ਿੰਮੇਵਾਰੀ ਆ ਬਾਈ ਜੀ। ਰੇਟ ਦਾ ਆਪਾਂ ਚੈਲੰਜ ਕਰਾਂਗੇ, ਚੈਲੰਜ ਰੇਟ ਦੇ ਬਾਈ ਜੀ ਪੜਾਕੇ ਪਾ ਦਾਂਗੇ। ਐ ਦੇਖੋ ਤੁਸੀਂ, ਰੇਟ ਦੇ ਪੂਰਾ ਚੈਲੰਜ ਕਰਾਂਗੇ। ਇਹ ਰੇਟ ਜੇ ਤੁਹਾਨੂੰ ਕੋਈ ਦੇ ਜੇ ਆਪਾਂ ਬਾਈ ਜੀ ਫੁੱਲ ਜ਼ਿੰਮੇਵਾਰੀ ਆ। ਦੁਪੱਟਾ ਦੇਖੋ ਬਾਈ ਜੀ, ਢਾਈ ਮੀਟਰ ਦਾ ਦੁਪੱਟਾ ਦੇਖੋ। ਇੰਨੇ ਮਿੱਠੇ ਰੇਟਾਂ 'ਚ ਬਾਈ ਇਹੋ ਜਿਹੇ ਦੁਪੱਟੇ ਨਹੀਂ ਮਿਲਦੇ, ਫੁੱਲ ਜ਼ਿੰਮੇਵਾਰੀ ਹੈ, ਚੈਲੰਜ ਕਰਾਂਗੇ ਆਪਾਂ। ਦੇਖੋ ਬਾਈ ਜੀ, ਇਹ ਆਹ ਕੱਪੜਾ ਬਾਈ ਜੀ, ਕੱਪੜਾ ਵੀ ਕਾਹਦਾ ਬਾਈ ਜੀ, ਪੋਲਾ ਜਮਾ ਹੰਢਣ ਵਾਲਾ ਕੱਪੜਾ ਬਾਈ ਜੀ, ਉਹ ਕੰਮ ਨਹੀਂ ਹੈਗਾ ਵੀ। ਆਹ ਦੇਖੋ ਬਾਈ ਜੀ, ਕਿੰਨੇ ਸੋਹਣਾ ਡਿਜ਼ਾਈਨ ਹੈ ਤੇ ਕਿੰਨਾ ਸੋਹਣਾ ਕੱਪੜਾ ਬਾਈ ਜੀ। ਆਹ ਦੇਖੋ ਬਾਈ ਜੀ, ਕਾਟਨ ਦਾ ਕੱਪੜਾ ਬਾਈ, ਪੋਲਾ ਰੂੰ ਵਰਗਾ ਕੱਪੜਾ ਜਮਾ ਹੰਢਣ ਸਾਰਾ ਬਾਈ, ਕੋਈ ਇਹਦਾ ਰੰਗ ਫੇਟ ਨਹੀਂ, ਕੁਛ ਨਹੀਂ ਹੁੰਦਾ ਬਾਈ ਜੀ। ਦੇਖੋ ਇੱਕ ਡਿਜ਼ਾਈਨ ਬਾਈ ਤੁਹਾਨੂੰ ਹੋਰ ਖੋਲ ਕੇ ਦਿਖਾ ਦਿੰਦੇ ਹਾਂ। ਕੱਪੜੇ ਦੀ ਬਾਈ ਜੀ ਫੁੱਲ ਜ਼ਿੰਮੇਵਾਰੀ ਹੋਊਗੀ, ਕਿਸੇ ਕਿਸਮ ਦਾ ਕੋਈ ਲਾਂਭਾ ਨਹੀਂ ਇਹਦਾ ਬਾਈ ਜੀ। ਗੌਰ ਨਾਲ ਵੀਡੀਓ ਦੇਖਿਆ ਕਰੋ, ਇੱਕ ਬਾਈ ਜੀ ਸ਼ੇਅਰ ਜ਼ਰੂਰ ਕਰਿਆ ਕਰੋ ਬਾਈ ਜੀ, ਸਬਸਕ੍ਰਾਈਬ ਤੇ ਸ਼ੇਅਰ ਤਾਂ ਬਾਈ ਬਣ ਕੇ ਜ਼ਰੂਰ ਕਰ ਦਿਆ ਕਰੋ। ਮਿਹਨਤ ਬਹੁਤ ਕਰਦੇ ਆ ਬਾਈ ਤੁਹਾਡੇ ਵਾਸਤੇ। ਦੇਖੋ ਬਾਈ ਜੀ ਦੁਪੱਟਾ ਦੇਖੋ, ਦੇਖ ਦੇਖ ਬਾਈ ਜੀ ਦੰਗ ਰਹਿ ਜਾਓਗੇ ਜਮਾ। ਇਹੋ ਜਿਹੇ ਦੁਪੱਟੇ ਤੇ ਇਹੋ ਜਿਹੇ ਸੂਟ ਬਾਈ ਜੀ ਇਹ ਰੇਟ ਤੇ ਨਹੀਂ ਮਿਲਦੇ, ਮੁਸ਼ਕਲ ਹੈ ਮਿਲਣੇ, ਫੁੱਲ ਜ਼ਿੰਮੇਵਾਰੀ ਹੈ। ਆ ਪਤਾ ਵੀਰ ਜੀ, ਆਪਦੀ ਦੁਕਾਨ ਕਰਕੇ ਕੋਈ ਮੁਲਾਜ਼ਮ ਨਹੀਂ, ਮੁਲਾਜ਼ਮ ਘੱਟ ਰੱਖਦੇ ਆ ਬਾਈ ਜੀ, ਉਹੀ ਪੜਤਾ ਆਪਾਂ ਗਾਹਕ ਨੂੰ ਲਵਾਉਂਦੇ ਆ ਬਾਈ ਜੀ। ਜੇ ਦਸ ਮੁਲਾਜ਼ਮ ਹੋਣਗੇ, ਉਹਨਾਂ ਦੇ ਖਰਚੇ ਬਹੁਤ ਪੈ ਜਾਂਦੇ ਆ ਬਾਈ ਜੀ। ਬਾਰ-ਬਾਰ ਤੁਹਾਨੂੰ ਵੀਡੀਓ ਦੇ ਵਿੱਚ ਇਹੀ ਦੱਸਦੇ ਆ ਬਾਈ ਜੀ, ਆਪਾਂ ਮੁਲਾਜ਼ਮ ਨਹੀਂ ਰੱਖਦੇ। ਜਿਹੜਾ ਮੁਲਾਜ਼ਮਾਂ ਦਾ ਖਰਚਾ ਹੁੰਦਾ ਬਾਈ ਜੀ ਤੁਹਾਡੇ ਸਿਰ ਤੋਂ ਕੱਢਦੇ ਆ ਉਹ, ਆਪਾਂ ਉਹ ਤੁਹਾਡੇ ਸਿਰ ਤੋਂ ਕੱਢਦੇ ਨਹੀਂ ਬਾਈ ਜੀ, ਲੈਸ ਲਾਉਂਦੇ ਆ ਜਮਾਂ ਪੁੱਜ ਕੇ। ਇਹੋ ਜਿਹਾ ਰੇਟ ਬਾਈ ਜੀ ਕੋਈ ਨਹੀਂ ਲਾਉਂਦਾ, ਫੁੱਲ ਜ਼ਿੰਮੇਵਾਰੀ ਹੈ। ਆਹ ਦੇਖੋ ਬਾਈ ਜੀ, ਕਿੱਡਾ ਸੋਹਣਾ ਕੱਪੜਾ ਬਾਈ ਜੀ, ਦੇਖੋ ਇਹੋ ਜਿਹੇ ਡਿਜ਼ਾਈਨ ਆ ਬਾਈ ਜੀ, ਪੋਲੇ ਰੂੰ ਵਰਗੇ ਕੱਪੜੇ ਦਾ, ਐਡੇ ਐਡੇ ਦੁਪੱਟੇ, ਕਾਟਨ, ਪਿਓਰ ਕਾਟਨ ਦਾ ਮਾਲ, ਫੁੱਲ ਜ਼ਿੰਮੇਵਾਰੀ ਆ ਬਾਈ ਜੀ ਰੇਟ ਦੀ। ਆਹ ਚੈੱਕ ਕਰ ਲਓ ਬਾਈ ਜੀ, ਆਹ ਦੇਖ ਲਓ ਬਾਈ ਜੀ।
ਰੇਟ ਦੱਸ ਦਿਓ।
ਪਤਾ ਨਹੀਂ।
ਜਿਹੜਾ ਬਾਈ ਜੀ ਆਹ ਕਾਟਨ ਦਾ ਮਾਲ ਆ, ਆਪਣੇ ਕੋਲ ਦੋ ਵੈਰਾਈਟੀਆਂ ਬਾਈ ਜੀ, ਦੇਖੋ ਆਹ ਵੀ ਹੈ ਤੇ ਆਹ ਵੀ ਹੈ। ਇਹਨਾਂ ਦੋਨਾਂ ਦਾ ਮੁਕਾਬਲਾ ਬਾਈ ਜੀ ਬਹੁਤ ਹੀ ਵਧੀਆ, ਦੋਨੇ ਕੁਆਲਿਟੀਆਂ ਬਹੁਤ ਵਧੀਆ ਹੈ। ਆਪਾਂ ਬਾਈ ਜੀ ਸਕੀਮ ਹੈ, ਜੇ ਕੋਈ ਦਸ ਸੂਟ ਇਕੱਠੇ ਲੈ ਲੂ ਬਾਈ ਜੀ, ਇਹਦਾ ਤਿੰਨ ਸੌ ਰੁਪਿਆ ਰੇਟ ਹੈ ਕੁੱਲ। ਫੁੱਲ ਜ਼ਿੰਮੇਵਾਰੀ ਆ ਰੇਟ ਦੀ, ਚੈਲੰਜ ਆ ਬਾਈ ਜੀ ਰੇਟ ਦਾ, ਜੇ ਕੋਈ ਰੇਟ ਇਹ ਦੇ ਜੇ। ਪਰ ਇੱਕ ਇੰਨੀ ਗੱਲ ਜ਼ਰੂਰ ਹੈ ਬਾਈ ਜੀ, ਇਹ ਦਸ ਸੂਟਾਂ ਦੇ ਰੇਟ ਦੱਸਿਆ ਆਪਾਂ, ਕੱਲ ਨੂੰ ਆ ਕੇ ਗਾਹਕ ਮੈਨੂੰ ਇਹ ਕਹਿੰਦਾ ਬਾਈ ਮੈਨੂੰ ਕੱਲਾ ਦਿਓ ਦੋ ਦੋ, ਬਾਈ ਜੀ ਕੱਲੇ ਦੋ ਤੇ ਇਹ ਰੇਟ ਨਹੀਂ ਮਿਲਣਾ। ਇਹ ਰੇਟ ਹੈ ਸਿਰਫ ਦਸ ਸੂਟਾਂ ਤੇ। ਜਿਹੜਾ ਦਸ ਸੂਟ ਇਕੱਠੇ ਚੱਕੂ ਬਾਈ ਜੀ, ਉਹਨੂੰ ਤਿੰਨ ਸੌ ਰੁਪਿਆ ਰੇਟ, ਫੁੱਲ ਜ਼ਿੰਮੇਵਾਰੀ ਆ ਰੇਟ ਦੀ, ਜੇ ਕੋਈ ਇਹ ਰੇਟ ਦੇ ਜੇ ਬਾਈ ਜੀ, ਆਪਣਾ ਚੈਲੰਜ ਹੈ। ਜਿਹੜਾ ਕੋਈ ਪਾਰਸਲ ਬਣਵਾਉਣਾ ਬਾਈ ਜੀ, ਕੋਰੀਅਰ ਖਰਚਾ ਉਹਦਾ ਅੱਡ ਲੱਗੂ ਬਾਈ ਜੀ ਦੁਕਾਨਦਾਰੀ ਵਾਸਤੇ। ਜਿਹੜਾ ਕੋਈ ਪਾਰਸਲ ਬਣਵਾਉਣਾ ਜਿਹਨੇ ਬਾਈ ਜੀ, ਕੋਰੀਅਰ ਖਰਚਾ ਉਹਦਾ ਅੱਡ ਲੱਗੂ। ਕੁੱਲ ਤਿੰਨ ਸੌ ਰੁਪਿਆ ਰੇਟ ਹੈ ਬਾਈ ਜੀ। ਕਾਟਨ ਦਾ ਦੁਪੱਟਾ, ਕਾਟਨ ਦਾ ਸੂਟ, ਰੇਟ ਬਾਈ ਜੀ ਦਸ ਸੂਟਾਂ ਦੇ ਇਕੱਠਾ ਰੇਟ ਹੈ। ਦਸ ਸੂਟ ਲੈਣੇ ਪੈਣਗੇ ਬਾਈ ਜੀ, ਤਾਂ ਇਹ ਤਿੰਨ ਸੌ ਰੁਪਏ ਲੱਗੂ। ਕੱਲਾ ਕੱਲਾ ਸੂਟ ਬਾਈ ਜੀ ਤਿੰਨ ਸੌ ਨਹੀਂ ਲੱਗਣਾ। ਵੈਰਾਈਟੀ ਬਾਈ ਜੀ, ਦੂਜੀ ਵੈਰਾਈਟੀ ਆ ਗਈ ਆਪਣੇ ਕੋਲੇ। ਪੂਰੀ ਗੌਰ ਨਾਲ ਸੁਣਿਓ ਇਹ ਵੀ ਬਾਈ ਰੇਟ ਤੇ ਇਹਦੀ ਕੁਆਲਿਟੀ। ਇਹਦਾ ਐਨਾ ਰੇਟ ਦੇਵਾਂਗੇ ਬਾਈ ਜੀ ਮਿੱਟੀ ਦੇ ਭਾਅ, ਜਮਾ ਮਿੱਟੀ ਦੇ ਭਾਅ। ਇਹ ਰੇਟ ਜੇ ਕੋਈ ਦੇ ਜੇ, ਆਪਣੀ ਫੁੱਲ ਜ਼ਿੰਮੇਵਾਰੀ ਹੈ ਬਾਈ ਜੀ, ਹੋਰ ਵੀ ਡਾਊਨ। ਆਹ ਚੈੱਕ ਕਰੋ ਬਾਈ ਜੀ, ਇਹ ਆਹ ਦੁਪੱਟਾ ਬਾਈ ਜੀ ਦੇਖੋ। ਜੇ ਬਾਈ ਜੀ ਦੁਪੱਟਾ ਲੈਣਾ, ਕੁੱਲ ਇਹ ਸੌ ਰੁਪਏ ਦਾ ਕੱਲਾ ਦੁਪੱਟਾ, ਦੁਪੱਟਾ ਬਾਈ ਜੀ ਰੇਟ ਚੈੱਕ ਕਰੋ। ਆਹ ਦੁਪੱਟਾ ਇਹਦਾ ਕਾਟਨ ਹੈ ਬਾਈ ਜੀ ਪਿਓਰ, ਫੁੱਲ ਜ਼ਿੰਮੇਵਾਰੀ ਹੈ ਕਾਟਨ ਦੀ। ਇਹ ਚੈੱਕ ਕਰੋ ਬਾਈ ਜੀ ਮਾਲ ਦੇਖੋ ਬਾਈ ਜੀ, ਓਮ ਦਾ ਮਾਲ ਆ ਬਾਈ ਜੀ, ਓਮ ਦਾ ਕੰਪਨੀ ਦਾ ਮਾਲ ਹੈ, ਦੇਸੀ ਮਾਲ ਨਹੀਂ ਹੈਗਾ, ਓਮ ਦਾ ਮਾਲ ਹੈ। ਪਿਓਰ ਕਾਟਨ ਦਾ ਨਾਲ ਦੁਪੱਟਾ ਬਾਈ ਜੀ, ਤੇ ਪੂਰਾ ਵਧੀਆ ਪਿਓਰ ਕਾਟਨ ਦਾ ਨਾਲ ਬਾਈ ਜੀ ਸੂਟ, ਪੂਰਾ ਫੁੱਲ ਲੈਂਥ ਬਾਈ ਜੀ, ਪੂਰਾ ਵਧੀਆ ਕੁਆਲਿਟੀ। ਆਹ ਦੇਖੋ ਬਾਈ ਜੀ, ਪਹਿਲਾਂ ਗੌਰ ਨਾਲ ਦਿਖਾਈ ਦੁਪੱਟਾ। ਆ ਬਾਈ ਜੀ ਦੁਪੱਟਾ ਦੇਖੋ ਬਾਈ ਜੀ ਗੌਰ ਨਾਲ, ਸਵਾ ਦੋ ਮੀਟਰ ਦੁਪੱਟਾ ਬਾਈ ਜੀ, ਪਿਓਰ ਕਾਟਨ, ਫੁੱਲ ਜ਼ਿੰਮੇਵਾਰੀ ਹੈ ਕਾਟਨ ਦੀ ਬਾਈ ਜੀ। ਜਿੰਨੀ ਮਰਜ਼ੀ ਮਾਲ ਚੱਕ ਲਓ ਆਪਣੇ ਕੋਲ, ਸੌ ਦੋ ਸੌ ਸੂਟ ਬਾਈ ਜੀ, ਜਿੰਨੀ ਲੋੜ ਆ ਉਨੀ ਲੈ ਜਾਓ ਬਾਈ ਜੀ। ਸਕਰੀਨ ਤੇ ਆਪਣਾ ਨੰਬਰ ਚੱਲੀ ਜਾਂਦਾ, ਫੋਨ ਤੇ ਗੱਲ ਕਰ ਲਓ ਬਾਈ ਜੀ, ਜਿੰਨੀ ਲੋੜ ਆ ਉਨੀ ਲੈ ਲਓ। ਇਹ ਬਾਈ ਜੀ ਪਿਓਰ ਕਾਟਨ ਆ, ਵਧੀਆ ਇੱਕ ਨੰਬਰ ਕੁਆਲਿਟੀ ਦਾ ਮਾਲ ਹੈ ਜਮਾ। ਜਿਹੜੇ ਦੁਪੱਟੇ ਆ, ਦੁਪੱਟੇ ਵੀ ਬਹੁਤ ਸੋਹਣੇ ਆ ਇਹਨਾਂ ਨਾਲ। ਇਹ ਆਹ ਦੇਖੋ ਬਾਈ ਜੀ ਦੁਪੱਟੇ, ਆਲ ਓਵਰ ਕੱਪੜਾ ਬਾਈ ਜੀ, ਤੇ ਬਹੁਤ ਹੀ ਵਧੀਆ ਦੁਕਾਨਦਾਰੀ ਵਾਸਤੇ ਤਾਂ ਐਡਾ ਪੜਤਾ ਲੱਗਦਾ ਬਾਈ ਜੀ ਬਹੁਤ ਜ਼ਿਆਦੇ, ਕੋਈ ਉਹਨੂੰ ਲਾਂਭਾ ਨਹੀਂ ਆਉਣਾ ਬਾਈ ਜੀ, ਕੱਪੜਾ ਬਹੁਤ ਵਧੀਆ ਇਹ। ਇਹ ਦੇਖੋ ਬਾਈ ਜੀ, ਆਹ ਦੇਖੋ ਓਮ ਦਾ ਮਾਲ ਆ ਬਾਈ ਜੀ, ਓਮ ਦਾ, ਕੋਈ ਡੁਪਲੀਕੇਟ ਨਹੀਂ ਹੈਗਾ, ਇਹ ਓਮ ਦਾ ਮਾਲ ਹੈ। ਆਹ ਕੱਪੜਾ ਚੈੱਕ ਕਰੋ ਬਾਈ ਜੀ, ਕਿੱਡਾ ਸੋਹਣਾ ਕੱਪੜਾ ਦੇਖੋ, ਮੁਲਾਇਮ ਕੱਪੜਾ, ਪੂਰਾ ਵਧੀਆ ਕੱਪੜਾ ਹੈ। ਇਹਦਾ ਰੇਟ ਬਾਈ ਜੀ ਤੁਹਾਨੂੰ ਇਹੋ ਜਿਹਾ ਦੇਵਾਂਗੇ, ਦਸ ਸੂਟਾਂ ਤੇ ਸਕੀਮ ਹੈ ਬਾਈ ਜੀ, ਜਿਹੜਾ ਦਸ ਸੂਟ ਇਕੱਠੇ ਲਊਗਾ ਢਾਈ ਸੌ ਰੁਪਿਆ ਰੇਟ ਹੈ ਕੁੱਲ ਬਾਈ ਜੀ। ਰੇਟ ਦਾ ਚੈਲੰਜ ਹੈ ਆਪਣਾ, ਫੁੱਲ ਜ਼ਿੰਮੇਵਾਰੀ ਹੈ ਰੇਟ ਦੀ। ਜਿਹੜਾ ਕੋਈ ਦਸ ਸੂਟ ਇਕੱਠੇ ਚੱਕੂ ਬਾਈ ਜੀ, ਢਾਈ ਸੌ ਰੁਪਏ, ਕੁੱਲ ਢਾਈ ਸੌ ਰੁਪਏ ਦਾ ਸੂਟ ਹੈ ਬਾਈ ਜੀ। ਨਾਲ ਕਾਟਨ ਦਾ ਦੁਪੱਟਾ ਹੈ, ਐਡਾ ਵਧੀਆ ਕੁਆਲਿਟੀ ਹੈ, ਬਹੁਤ ਹੀ ਵਧੀਆ ਕੁਆਲਿਟੀ ਹੈ। ਕੱਲੇ ਕੱਲੇ ਸੂਟ ਦਾ ਰੇਟ ਨਹੀਂ ਵੀਰ ਜੀ, ਇਹ ਦਸ ਸੂਟਾਂ ਦਾ ਰੇਟ ਦੱਸਿਆ ਆਪਾਂ ਤੁਹਾਨੂੰ, ਢਾਈ ਸੌ ਰੁਪਿਆ ਰੇਟ। ਜੇ ਕੋਈ ਦਸ ਸੂਟ ਇਕੱਠੇ ਲਊਗਾ ਬਾਈ ਜੀ, ਘੱਟ ਨਹੀਂ, ਜੇ ਕੋਈ ਇੱਕ ਦੋ ਲਊ ਤਾਂ ਉਹਨੂੰ ਬਾਈ ਮਾੜਾ ਵਧਾ ਕੇ ਲੱਗੂਗਾ ਉਹ। ਇਹ ਇਕੱਠਾ ਦਸ ਸੂਟਾਂ ਦਾ ਰੇਟ ਹੈ ਬਾਈ ਜੀ ਢਾਈ ਸੌ ਰੁਪਿਆ, ਫੁੱਲ ਜ਼ਿੰਮੇਵਾਰੀ ਹੈ ਬਾਈ ਜੀ।
ਕਰ ਦੇ। ਤੀਜੀ ਆਪਣੀ ਆਈਟਮ ਫੇਰ ਫਿਰ ਕਾਟਨ ਦੀ ਆ ਗਈ ਬਾਈ ਜੀ, ਚੈੱਕ ਕਰੋ। ਮਾਲ ਕਾਟਨ ਦਾ ਪੂਰਾ ਵਧੀਆ ਕੁਆਲਿਟੀ ਦਾ ਮਾਲ ਹੈ ਜੀ। ਇਹਦੇ ਚੈੱਕ ਕਰੋ ਕਿੰਨੇ ਸੋਹਣੇ ਸੂਟ ਹੈ ਬਾਈ ਜੀ, ਚੈੱਕ ਕਰੋ। ਲੈਂਥ ਬਾਈ ਜੀ ਤੁਹਾਨੂੰ ਦਿਖਾਵਾਂਗੇ, ਲੈਂਥ ਪੂਰੀ ਹੋਊ ਬਾਈ ਜੀ, ਕੁਆਲਿਟੀ ਇੱਕ ਨੰਬਰ ਹੈ, ਚੈੱਕ ਕਰ ਲਓ ਸਮਾਰ ਕੇ, ਪੂਰੀ ਵਧੀਆ ਕੁਆਲਿਟੀ ਹੈ। ਦੇਖੋ ਬਾਈ ਜੀ, ਪਹਿਲਾਂ ਤੁਹਾਨੂੰ ਦੁਪੱਟਾ ਦਿਖਾਉਣਾ ਬਾਈ ਜੀ, ਦੁਪੱਟਾ ਦੇਖੋ ਗੌਰ ਨਾਲ, ਪਿਓਰ ਕਾਟਨ ਹੈ ਬਾਈ ਜੀ, ਫੁੱਲ ਜ਼ਿੰਮੇਵਾਰੀ ਆ ਰੇਟਾਂ ਦੇ ਬਾਈ ਜੀ, ਪੜਾਕੇ ਪਾਏ ਹੋਏ ਆ ਰੇਟਾਂ ਦੇ ਆਪਾਂ। ਆਹ ਦੇਖੋ ਬਾਈ ਜੀ, ਪਿਓਰ ਪਹਿਲਾਂ ਕਾਟਨ ਦਾ ਦੁਪੱਟਾ, ਕਿੱਡਾ ਸੋਹਣਾ ਹੌਲਾ ਫੁੱਲ ਵਰਗਾ ਬਾਈ ਜੀ ਦੁਪੱਟਾ ਇਹ। ਬਾਈ ਜੀ ਹੁਣ ਆਪਣੇ ਇਹ ਸੱਤ ਅੱਠ ਮਹੀਨੇ ਇਹੀ ਚੱਲਣਾ, ਇਹੀ ਚੱਲੂਗਾ ਬਾਈ ਜੀ, ਕਿਉਂ ਸੱਤ ਅੱਠ ਮਹੀਨੇ ਗਰਮੀ ਰਹਿੰਦੀ ਹੈ, ਇਹੀ ਚੱਲਦਾ ਬਾਈ ਜੀ। ਫੁੱਲ ਲੈਂਥ ਹੈ, ਲੈਂਥ ਅਸੀਂ ਮਿਣੀ ਹੈ ਬਾਈ ਜੀ, ਤਰਤਾਲੀ ਇੰਚ ਲੈਂਥ ਹੈ ਬਾਈ ਜੀ, ਤਰਤਾਲੀ ਚੁਤਾਲੀ ਇੰਚ ਦੀ ਲੈਂਥ ਹੈ। ਭਾਵੇਂ ਅਗਲਾ ਇੰਚੀ ਟੇਪ ਨਾਲ ਮਿਣ ਕੇ ਲੈ ਜਾਏ ਬਾਈ ਜੀ, ਫਿਰ ਵੀ ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ ਇਸ ਗੱਲ ਤੇ ਬਾਈ ਜੀ, ਮਿਣ ਕੇ ਲੈ ਕੇ ਜਾਓ ਭਾਵੇਂ ਆਪਦਾ। ਆਹ ਦੇਖੋ ਬਾਈ ਜੀ, ਬਹੁਤ ਹੀ ਵਧੀਆ ਕੁਆਲਿਟੀ ਦਾ ਕਾਟਨ ਹੈ ਇਹ। ਆਹ ਆ ਗਿਆ ਬਾਈ ਜੀ ਬਾਟਮ, ਬਾਟਮ ਦਾ ਕੱਪੜਾ ਬਾਈ ਜੀ ਢਾਈ ਮੀਟਰ ਦੇਵਾਂਗੇ ਗਜ ਨਾਲ ਮਿਣ ਕੇ, ਕੋਈ ਘੱਟ ਨਹੀਂ ਹੈਗਾ ਬਾਈ ਜੀ। ਇਹ ਆਹ ਬਾਟਮ ਹੈ ਬਾਈ ਜੀ, ਦੇਖੋ ਚੈੱਕ ਕਰੋ, ਇਹਦੇ ਕਿੰਨਾ ਸੋਹਣਾ ਕੁਆਲਿਟੀ ਬਣਦਾ ਬਾਈ ਜੀ, ਮੈਚਿੰਗ ਸੂਟ ਹੈ ਇਹ। ਇਹ ਪਿਓਰ ਕਾਟਨ ਦਾ ਮਾਲ ਆ ਜੀ ਆਪਣੇ ਕੋਲੇ, ਵਧੀਆ ਪਿਓਰ ਕਾਟਨ ਦਾ, ਨਾਲ ਦੁਪੱਟਾ ਮੈਚਿੰਗ ਸੂਟ ਬਾਈ ਜੀ, ਲੈਂਥ ਪੂਰੀ। ਇੱਕ ਆਪਾਂ ਤੁਹਾਨੂੰ ਖੋਲ ਕੇ ਆਹ ਦਿਖਾਉਣਾ ਬਾਈ ਜੀ, ਖੋਲਣ ਦਾ ਬਾਈ ਆਪਣੇ ਕੋਲ ਸਮਾਂ ਨਹੀਂ, ਕੱਲਾ ਕੱਲਾ ਅਸੀਂ ਤਾਂ ਨਹੀਂ ਖੋਲ ਸਕਦੇ। ਜੇ ਕਿਸੇ ਨੇ ਬਾਈ ਜੀ ਪਾਰਸਲ ਮੰਗਵਾਉਣਾ ਸਾਥੋਂ, ਵੀਡੀਓ ਕਾਲ ਤੇ ਸਾਡੇ ਨਾਲ ਬਾਈ ਜੀ ਗੱਲ ਕਰ ਲਓ, ਵੀਡੀਓ ਕਾਲ ਤੇ ਗੱਲ ਕਰਕੇ ਤੁਹਾਡੇ ਨਾਲ ਸਿਲੈਕਟ ਮਾਲ ਕਰ ਸਕਦੇ ਹਾਂ, ਅਗਲੇ ਦੇ ਪਹੁੰਚਾ ਸਕਦੇ ਹਾਂ ਬਾਈ ਜੀ ਅਸੀਂ ਵੀਡੀਓ ਕਾਲ ਤੇ। ਆਹ ਦੇਖੋ ਬਾਈ ਜੀ ਕਾਟਨ ਦਾ ਦੁਪੱਟਾ ਦੇਖੋ, ਹੁਣ ਫੁੱਲ ਜ਼ਿੰਮੇਵਾਰੀ ਆ ਬਾਈ ਜੀ, ਦੇਖੋ ਚੀਜ਼ ਦੇਖੋ, ਆਹ ਬਾਈ ਵਾਹ ਵਾਹ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ ਬਾਈ ਜੀ। ਦੇਖੋ ਬਾਈ ਜੀ, ਕੱਪੜਾ ਦੇਖ ਕੇ ਰੂਹ ਖੁਸ਼ ਹੋ ਜਾਂਦੀ ਆ ਬਾਈ ਜੀ। ਦੇਖੋ ਪਿਓਰ ਕਾਟਨ ਦਾ ਦੁਪੱਟਾ ਜਮਾ ਹੌਲਾ ਫੁੱਲ ਵਰਗਾ, ਕੋਈ ਕਿਸਮ ਦਾ ਕਿਸੇ ਦਾ ਲਾਂਭਾ ਨਹੀਂ ਬਾਈ ਜੀ ਹੈਗਾ ਇਹਦੇ 'ਚ। ਤੇ ਆਹ ਆ ਗਿਆ ਬਾਈ ਜੀ ਕਮੀਜ਼, ਆਹ ਦੇਖੋ ਬਾਈ ਜੀ, ਪੂਰਾ ਵਧੀਆ ਹੌਲਾ ਫੁੱਲ ਵਰਗਾ ਕੱਪੜਾ ਬਾਈ ਜੀ। ਦੇਖੋ ਗਲੇ ਤੇ ਮਾ ਮਾੜੀ ਜੀ ਪੱਟੀ ਲੱਗੀ ਹੋਈ ਆ ਬਾਈ ਜੀ ਬਟਨ ਵਾਲੇ ਥਾਂ 'ਚ, ਤੇ ਪੂਰੀ ਫੁੱਲ ਬਾਈ ਜੀ ਲੈਂਥ ਹੈ, ਫੁੱਲ ਜ਼ਿੰਮੇਵਾਰੀ ਆ ਬਾਈ ਜੀ ਲੈਂਥ ਦੀ। ਆਹ ਬਾਟਮ ਦਾ ਕੱਪੜਾ ਬਾਈ ਜੀ ਢਾਈ ਮੀਟਰ ਮਿਣ ਕੇ ਦੇਵਾਂਗੇ, ਇਹ ਵੀ ਕੱਪੜਾ ਢਾਈ ਮੀਟਰ, ਫੁੱਲ ਜ਼ਿੰਮੇਵਾਰੀ ਆ ਬਾਈ ਜੀ। ਜਿਹੜਾ ਅੱਜ ਸਾਰੀ ਤੁਹਾਨੂੰ ਵੀਡੀਓ ਦਿਖਾਈ ਹੈ ਬਾਈ ਜੀ, ਪਿਓਰ ਕਾਟਨ ਦੇ ਮਾਲ ਤੇ ਦਿਖਾਈ ਹੈ, ਪਿਓਰ ਕਾਟਨ ਦੇ ਤੇ ਰੇਟ ਬਾਈ ਜੀ ਇਹੋ ਜਿਹੇ ਧਮਾਕੇ ਕੀਤੇ ਆ, ਗੱਲਾਂ ਹੀ ਛੱਡ ਦਿਓ ਬਾਈ ਜੀ। ਦੇਖੋ ਚੈੱਕ ਕਰੋ ਕੱਲਾ ਕੱਲਾ ਸੂਟ, ਦੇਖੋ ਬਾਈ ਜੀ ਚੈੱਕ ਕਰੋ, ਐਡਾ ਵਧੀਆ ਕੁਆਲਿਟੀ ਆ ਬਾਈ ਜੀ ਜਿੱਡੀ ਕਹਿੰਦਾ। ਦੇਖੋ ਬਾਈ ਜੀ, ਇਹ ਬਾਈ ਜੀ ਦਸ ਸੂਟਾਂ ਦੀ ਸਕੀਮ ਹੈ ਜੀ ਬਾਈ, ਜੇ ਕੋਈ ਦਸ ਸੂਟ ਲਊ ਇਕੱਠੇ ਬਾਈ ਜੀ ਤਿੰਨ ਸੌ ਪਚੱਤਰ ਰੁਪਏ ਰੇਟ ਆ ਬਾਈ ਜੀ ਇਹਦਾ, ਤਿੰਨ ਸੌ ਪਚੱਤਰ, ਫੁੱਲ ਜ਼ਿੰਮੇਵਾਰੀ ਆ ਬਾਈ ਜੀ, ਪੰਜ ਸੌ ਰੁਪਏ ਵਿਕਣ ਵਾਲਾ ਸੂਟ ਆ ਬਾਈ ਜੀ ਇਹ। ਤੇ ਦੁਕਾਨਦਾਰ ਨੂੰ ਬਾਈ ਜੀ ਜਿਹੜਾ ਇਕੱਠੇ ਦਸ ਸੂਟ ਲੈ ਲੂਗਾ ਉਹਨੂੰ ਤਿੰਨ ਸੌ ਤੇ ਪਚੱਤਰ ਰੁਪਏ ਲਾਵਾਂਗੇ, ਫੁੱਲ ਜ਼ਿੰਮੇਵਾਰੀ ਆ ਬਾਈ ਜੀ ਰੇਟ ਦੀ। ਤੇ ਇਹੋ ਜਿਹਾ ਮਾਲ ਆ ਬਾਈ ਜੀ, ਪੂਰਾ ਵਧੀਆ ਕੰਪਨੀ ਦਾ ਮਾਲ ਹੈ, ਦੇਸੀ ਨਹੀਂ ਹੈਗਾ ਇਹ।
ਫੜ ਦੇ ਵੀਰ ਜੀ। ਆ ਗਈ ਆਪਣੇ ਕੋਲ ਚੌਥੀ ਆਈਟਮ। ਚੌਥੀ ਆਈਟਮ ਵੀ ਬਾਈ ਜੀ ਕਾਟਨ ਦੀ ਹੋਈ ਹੈ। ਇਹ ਆਪਣੇ ਕੋਲ ਲੂਜ਼ ਮਾਲ ਆ ਬਾਈ ਜੀ, ਪੰਜ ਮੀਟਰ ਆਲ ਓਵਰ ਕੱਪੜਾ ਦੇਵਾਂਗੇ। ਕੱਪੜਾ ਇੰਨਾ ਕੁ ਚੰਗਾ ਹੈ ਬਾਈ ਜੀ ਇਹ ਆਪਾਂ ਜਿਹਦਾ ਹਿਸਾਬ ਹੀ ਕੋਈ ਨਹੀਂ। ਕੁਆਲਿਟੀ ਚੈੱਕ ਕਰੋ ਬਾਈ ਜੀ, ਦੇਖੋ ਕਿੰਨਾ ਸੋਹਣਾ ਰੰਗ ਹੈ ਤੇ ਕਿੰਨੀ ਵਧੀਆ ਕੁਆਲਿਟੀ ਹੈ ਇਹਦੀ। ਇਹ ਪੰਜ ਮੀਟਰ ਮਿਲੂ ਮਿਲੂ ਬਾਈ ਜੀ, ਪਿਓਰ ਕਾਟਨ, ਪਿਓਰ ਕਾਟਨ ਹੈ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ। ਇੱਕ ਬਾਈ ਤੁਹਾਨੂੰ ਆਪਾਂ ਹੋਰ ਇਹਦੀ ਜਾਣਕਾਰੀ ਦੇ ਦਈਏ ਇਹ ਮਾਲ ਦੀ। ਆਪਾਂ ਬਾਈ ਜੀ ਧੋ ਕੇ ਦੇਖਿਆ ਹੋਇਆ, ਇਹ ਸਮਾਰ ਕੇ, ਮਲ ਕੇ, ਸਰਫ ਪਾ ਕੇ ਧੋ ਕੇ ਦੇਖਿਆ ਹੋਇਆ, ਕੋਈ ਇਹਦਾ ਰੰਗ ਫੇਟ ਨਹੀਂ ਬਾਈ ਜੀ। ਚੈੱਕ ਕਰਿਆ, ਡੈਮੋ ਕੀਤੀ ਹੈ ਪਹਿਲਾਂ ਸਾਡੀ। ਉਹ ਕੰਮ ਨਹੀਂ ਕਰਦੇ ਆਪਾਂ ਵੀ ਆਪਾਂ ਜੇ ਚੀਜ਼ ਵੇਚਤੀ ਤਾਂ ਉੱਥੇ ਖਰਾਬ ਹੋ ਗਿਆ, ਅਗਲੇ ਦਾ ਲਾਂਭਾ ਆਜੂ, ਉਹ ਵੀ ਬਾਈ ਮਾੜਾ। ਆਪਾਂ ਡੈਮੋ ਕਰਕੇ ਇਹ ਮਾਲ ਵੇਚਣ ਲੱਗੇ ਆ। ਇਹ ਪਿਓਰ ਕਾਟਨ ਹੈ ਬਾਈ ਜੀ, ਪੂਰੀ ਪਿਓਰ ਕਾਟਨ ਜਿਹਨੂੰ ਕਹਿੰਦੇ ਨੇ ਕਾਟਨ, ਉਹ ਕਾਟਨ ਹੈ ਇਹ। ਆਈ ਬਾਈ ਜੀ ਤੁਹਾਨੂੰ ਪੰਜ ਮੀਟਰ ਦੀ ਲੈਂਥ ਮਿਲੂਗੀ, ਪੰਜ ਮੀਟਰ ਕੱਪੜਾ ਦੇਵਾਂਗੇ ਬਾਈ ਜੀ ਸ਼ੂਟ ਦਾ। ਕੁਆਲਿਟੀ ਸਮਾਰ ਕੇ ਚੈੱਕ ਕਰਕੇ ਜ਼ੂਮ ਕਰਕੇ ਦਿਖਾਓ। ਆਹ ਦੇਖੋ ਬਾਈ ਜੀ, ਐਡਾ ਵਧੀਆ ਕੱਪੜਾ ਤੇ ਇੰਨੇ ਮਿੱਠੇ ਰੇਟਾਂ 'ਚ ਬਾਈ ਜੀ ਜੇ ਕੋਈ ਦੇ ਜੇ, ਆਪਣਾ ਫੁੱਲ ਚੈਲੰਜ ਹੈ, ਇਸ ਗੱਲ ਦੀ ਜ਼ਿੰਮੇਵਾਰੀ ਹੈ ਬਾਈ ਜੀ ਆਪਣੀ। ਜੇ ਕੋਈ ਇਹੋ ਜਿਹੇ ਰੇਟਾਂ ਤੇ ਬਾਈ ਜੀ ਇਹ ਕੱਪੜਾ ਦੇ ਜੇ ਕੋਈ। ਦੇਖੋ ਇਹ ਕੱਪੜੇ ਦੇ ਡਿਜ਼ਾਈਨ ਦੇਖੋ ਕਿੰਨੇ ਸੋਹਣੇ ਬਾਈ ਜੀ, ਸੱਤ ਡਿਜ਼ਾਈਨ ਆਪਣੇ ਕੋਲ। ਚੈੱਕ ਕਰ ਲਓ ਪਹਿਲਾਂ ਵੀ ਡਿਜ਼ਾਈਨ ਚੈੱਕ ਕਰ ਲਓ। ਦੇਖੋ ਬਾਈ, ਆਹ ਦੇਖੋ, ਦੇਖੋ ਬਾਈ ਜੀ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਡਿਜ਼ਾਈਨ ਆ ਬਾਈ ਜੀ ਆਪਣੇ ਕੋਲ ਤਿਆਰ ਅੱਜ। ਸੱਤ ਡਿਜ਼ਾਈਨ ਹੈ ਬਾਈ ਜੀ, ਆਲ ਓਵਰ ਕੱਪੜਾ ਦੇਵਾਂਗੇ ਪੰਜ ਮੀਟਰ। ਗਾਜਣਾ ਬਾਈ ਜੀ ਮਿਣ ਕੇ ਲੈ ਕੇ ਜਾਓ, ਜਮਾ ਨਾ ਕੋਈ ਠੱਗੀ ਠੋਲੀ ਚਾਓ। ਦੇਖੋ ਬਾਈ ਜੀ, ਚੈੱਕ ਕਰੋ। ਦੇਖੋ ਬਾਈ ਜੀ, ਕੱਪੜਾ ਦੇਖ ਕੇ ਬਾਈ ਜੀ ਭੁੱਖ ਲਹਿੰਦੀ ਆ ਭੁੱਖ। ਇੰਨੇ ਮਿੱਠੇ ਰੇਟ ਕੋਈ ਦੇ ਹੀ ਨਹੀਂ ਸਕਦਾ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ। ਜਿਹੜੇ ਰੇਟ ਆਪਾਂ Manjinder cloth house ਪਿੰਡ maiser khana ਦੇ ਦਾਂਗੇ ਨਾ ਆਪਾਂ, ਆਪਣੀ ਫੁੱਲ ਜ਼ਿੰਮੇਵਾਰੀ ਹੈ। ਦੇਖੋ ਬਾਈ, ਆਹ ਦੇਖੋ ਇੱਕ ਵਾਰੀ ਬਾਈ, ਇਹੋ ਜਿਹੀ ਵੈਰਾਈਟੀ ਤੇ ਇਹੋ ਜਿਹਾ ਮਾਲ ਚੈੱਕ ਦਿਖਾਈ ਜ਼ੂਮ ਕਰਕੇ। ਆਹ ਦੇਖੋ ਬਾਈ ਜੀ, ਇਹੋ ਜਿਹਾ ਮਾਲ ਬਾਈ ਜੀ ਮਖਮਲ ਵਰਗਾ ਪਿਆ, ਫੁੱਲ ਜ਼ਿੰਮੇਵਾਰੀ ਹੈ ਬਾਈ ਜੀ ਮਾਲ ਦੀ, ਕੋਈ ਇਹਦਾ ਰੰਗ ਫੇਟ ਨਹੀਂ। ਦੁਕਾਨਦਾਰਾਂ ਵਾਸਤੇ ਬਾਈ ਜੀ ਇੰਨੀ ਕੁ ਪੜਤੇ ਵਾਲੀ ਆਈਟਮ ਹੈ ਇਹ ਜਿਹਦਾ ਹਿਸਾਬ ਕੋਈ ਨਹੀਂ ਬਾਈ ਜੀ, ਬਾਰ-ਬਾਰ ਦੱਸ ਰਹੇ ਹਾਂ। ਕਾਟਨ ਕੱਪੜਾ ਬਾਈ ਜੀ, ਬਹੁਤ ਹੀ ਵਧੀਆ ਕੱਪੜਾ, ਕੁਆਲਿਟੀ ਇੱਕ ਨੰਬਰ। ਜਿਹੜਾ ਕੋਈ ਇਕੱਠੇ ਇਹਦੇ ਬਾਈ ਜੀ ਪੰਜ ਸੂਟ ਲੈ ਲੂਗਾ, ਤਿੰਨ ਸੌ ਰੁਪਿਆ ਰੇਟ ਹੈ ਬਾਈ ਜੀ। ਪੂਰੀ ਫੁੱਲ ਚੈਲੰਜ ਦਿੰਦੇ ਆ, ਜੇ ਕੋਈ ਕਾਟਨ ਦਾ ਮਾਲ ਪੰਜ ਮੀਟਰ ਵਾਲਾ ਆਲ ਓਵਰ ਕੋਈ ਤਿੰਨ ਸੌ ਚ ਦੇ ਜੇ ਬਾਈ ਜੀ, ਫਿਰ ਵੀ ਜ਼ਿੰਮੇਵਾਰੀ ਹੈ। ਆਪਾਂ ਦੇਵਾਂਗੇ ਤਿੰਨ ਸੌ ਰੁਪਿਆ ਰੇਟ, ਪੰਜ ਸੂਟਾਂ ਦਾ ਰੇਟ ਹੈ ਬਾਈ ਜੀ ਤਿੰਨ ਸੌ ਰੁਪਿਆ। ਕੱਲੇ ਕੱਲੇ ਸੂਟ ਦਾ ਰੇਟ ਤਿੰਨ ਸੌ ਰੁਪਿਆ ਬਾਈ ਜੀ ਨਹੀਂ ਹੈਗਾ, ਕਿਉਂਕਿ ਸਾਨੂੰ ਬਾਰ-ਬਾਰ ਫਿਰ ਬੰਦਾ ਕਸਟਮਰ ਕਹਿੰਦਾ ਵੀ ਤੁਸੀਂ ਤਿੰਨ ਸੌ ਬੋਲੇ ਹੋ, ਤਿੰਨ ਸੌ ਬੋਲੇ ਹੋ। ਬਾਈ ਜੀ ਤਿੰਨ ਸੌ ਬੋਲਦੇ ਆ, ਇਹ ਪੰਜ ਸੂਟਾਂ ਦਾ ਰੇਟ ਹੈ ਬਾਈ ਜੀ। ਪੰਜ ਸੂਟ ਇਕੱਠੇ ਲੈਣੇ ਪੈਣਗੇ, ਫਿਰ ਤਿੰਨ ਸੌ ਲੱਗੂਗਾ ਬਾਈ ਜੀ, ਕੱਲੇ ਕੱਲੇ ਸੂਟ ਦਾ ਨਹੀਂ ਲੱਗਦਾ ਬਾਈ। ਪੂਰੀ ਗੌਰ ਨਾਲ ਦੇਖ ਲਓ, ਚੈੱਕ ਕਰ ਲਓ ਸਮਾਨ। ਆਹ ਦੇਖੋ ਰੰਗ, ਦੇਖੋ ਬਾਈ ਜੀ ਕਿੰਨੇ ਸੋਹਣੇ ਰੰਗ ਹੈ। ਦੇਖੋ, ਆਹ ਦੇਖੋ ਰੰਗ, ਦੇਖੋ ਬਾਈ ਜੀ, ਦੇਖੋ ਇਹੋ ਜਿਹੇ ਰੰਗ ਆ ਬਾਈ ਜੀ, ਗੱਲ ਛੱਡ ਦਿਓ ਜਮਾ, ਚਾਉਂਦੇ ਚਾਉਂਦੇ ਰੰਗ ਆ ਬਾਈ ਜੀ, ਚੈੱਕ ਕਰੋ। ਦੇਖੋ ਬਾਈ ਜੀ, ਤੇ ਕੱਪੜਾ ਬਾਈ ਜੀ ਮਖਮਲ ਵਰਗਾ ਕੱਪੜਾ। ਦੇਖੋ ਬਾਈ ਜੀ, ਪੂਰੇ ਗੌਰ ਨਾਲ ਦੇਖੋ ਕਿੰਨਾ ਸੋਹਣਾ ਕੱਪੜਾ, ਕੋਈ ਕਿਸੇ ਕਿਸਮ ਦਾ ਲਾਂਭਾ ਨਹੀਂ ਬਾਈ ਜੀ, ਪੂਰੀ ਫੁੱਲ ਜ਼ਿੰਮੇਵਾਰੀ ਆ ਇਹ। ਇਹ ਪਿਓਰ ਕਾਟਨ ਹੈ ਬਾਈ ਜੀ, ਲੂਜ ਮਾਲ ਆ ਆਪਣੇ ਕੋਲੇ, ਪੰਜ ਪੰਜ ਮੀਟਰ ਦੇਵਾਂਗੇ ਬਾਈ ਜੀ। ਲੈਂਪ ਆਉਂਦੇ ਆ, ਵੱਡੇ ਲੈਂਪ ਆਪਣੇ ਕੋਲੇ, ਤੇ ਵਧੀਆ ਗਰੰਟੀਦਾਰ ਮਾਲ ਹੈ। ਪੰਜ ਸੂਟਾਂ ਦੇ ਬਾਈ ਜੀ ਤਿੰਨ ਸੌ ਰੁਪਿਆ ਰੇਟ ਹੈ ਇਹਦਾ। ਬਾਈ ਜੀ ਸ਼ੇਅਰ ਜ਼ਰੂਰ ਕਰ ਲਿਆ ਕਰੋ, ਬੇਨਤੀ ਹੈ ਹੱਥ ਬੰਨ ਕੇ, ਸ਼ੇਅਰ ਕਰਨ ਦਾ ਤੁਹਾਡਾ ਹੱਕ ਬਣਦਾ ਬਾਈ ਜੀ, ਤਾਂ ਕਿ ਹਰ ਇੱਕ ਨੂੰ ਇਹ ਚੀਜ਼ ਦਾ ਪਤਾ ਲੱਗ ਜੇ। ਖਾਸ ਕਰ ਦੁਕਾਨਦਾਰਾਂ ਵਾਸਤੇ ਅੱਜ ਵੀਡੀਓ ਪਾਈ ਹੈ ਬਾਈ ਆਪਾਂ। ਇਹ ਰੇਟ ਦੁਕਾਨਦਾਰੀ ਵਾਸਤੇ ਲੱਗਣਗੇ ਬਾਈ ਜੀ ਇਕੱਲੇ। ਜੇ ਕੋਈ ਇੱਕ ਦੋ ਸੂਟ ਲੂ ਬਾਈ ਜੀ, ਇਹ ਰੇਟ ਨਹੀਂ ਲੱਗਦਾ, ਥੋੜਾ ਵਧਾ ਕੇ ਲੱਗੂਗਾ। ਜੇ ਕੋਈ ਦੁਕਾਨਦਾਰ ਹੈ, ਜ਼ਰੂਰ ਸਾਡੇ ਨਾਲ ਬਾਈ ਜੀ ਰਾਬਤਾ ਕਰੋ। ਹੋਰ ਬਹੁਤ ਆਈਟਮਾਂ ਆਪਣੇ ਕੋਲੇ ਹੈਗੀਆਂ, ਆਪਣੇ ਕੋਲੇ ਦਿਖਾ ਨਹੀਂ ਸਕੇ ਕਿਉਂਕਿ ਟਾਈਮ ਨਹੀਂ ਹੈ ਬਾਈ ਆਗਿਆ ਦਿੰਦਾ ਆਪਾਂ ਨੂੰ। ਕੱਲ ਨੂੰ ਆਪਾਂ ਪਰਸੋਂ ਨੂੰ ਵੀਡੀਓ ਫੇਰ ਫੇਰ ਪਾਵਾਂਗੇ। ਪਰ ਬਾਈ ਜੀ ਵੀਡੀਓ ਰਾਹੀਂ ਮੈਂ ਇਹ ਦੱਸਣਾ ਚਾਹੁੰਦਾ, ਦੁਕਾਨਦਾਰੀ ਵਾਸਤੇ ਬਾਈ ਜੀ ਜਿਹੋ ਜਿਹਾ ਮਰਜ਼ੀ ਸਮਾਨ ਲੈ ਜਾਓ, ਲੈਸੋ ਲੈਸ ਬਾਈ ਜੀ, ਆਪਣੇ ਕੋਲੇ ਕੋਈ ਖਰਚਾ ਨਹੀਂ ਹੈਗਾ, ਲੈਸੋ ਲੈਸ ਲਾਉਣੇ। ਇੱਕ ਵਾਰੀ ਜ਼ਰੂਰ ਆ ਕੇ ਸਾਡੇ ਨਾਲ ਰਾਬਤਾ ਕਰੋ ਬਾਈ ਜੀ, ਤੁਹਾਨੂੰ ਦੱਸਾਂਗੇ। ਵੀਡੀਓ ਤੇ ਆਪਣਾ ਨੰਬਰ ਚੱਲ ਰਿਹਾ ਬਾਈ ਸਕਰੀਨ ਤੇ, ਜ਼ਰੂਰ ਲਾਇਆ ਕਰੋ। ਤੇ ਬਾਈ ਜੀ ਇੱਕ ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰਿਆ ਕਰੋ, ਇੰਨੀ ਸ਼ੇਅਰ ਸਬਸਕ੍ਰਾਈਬ ਕਰੋ ਬਾਈ ਜੀ, ਸਾਰੇ ਘੁੰਮ ਜੇ ਵੀਡੀਓ, ਤਾਂ ਕਿ ਹਰ ਇੱਕ ਨੂੰ ਇਹ ਪਤਾ ਲੱਗ ਸਕੇ ਬਾਈ ਜੀ। ਕੱਲ ਨੂੰ ਤੁਹਾਨੂੰ ਫੇਰ ਮਿਲਾਂਗੇ ਬਾਈ ਜੀ। ਗਲਤੀ ਫਲਤੀ ਹੋਊਗੀ ਤਾਂ ਮਾਫ ਕਰਨੀ ਬਾਈ ਜੀ, ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ, ਸੁਝਾਅ ਦਿਆ ਕਰੋ। ਤੁਹਾਡੇ ਸੁਝਾਅ ਸਾਡੇ ਸਿਰ ਮੱਥੇ ਆ ਬਾਈ ਜੀ, ਕਿ ਚੰਗੇ ਵੀ ਕਿਵੇਂ ਬੋਲਣਾ, ਕਿਵੇਂ ਅਸੀਂ ਗਲਤ ਕਹੀਏ, ਅਸੀਂ ਨਾ ਗਲਤ ਦਿਖਾਈ ਜਾਂਦੇ ਹੋਈਏ। ਤੁਹਾਡੇ ਸੁਝਾਅ ਦੀ ਮੰਗ ਹੈ ਵੀਰੇ, ਕੋਈ ਗੱਲ ਨਹੀਂ, ਦੱਸੋ ਸਾਨੂੰ ਕਮੈਂਟ ਕਰਕੇ। ਤੇ ਸ਼ੇਅਰ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰੋ। ਐਨੇ ਬੋਲਦਾ ਕਿਵੇਂ ਦਾ ਜਾਚਕਾਂ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।